ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਪਿਆਰੇ ਦੋਸਤੋ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸੋਮਵਾਰ ਤੋਂ ਸ਼ੁੱਕਰਵਾਰ ਲਗਾਤਾਰ ਸਾਥ ਹੁੰਦੇ ਆ, ਨਾਲ ਹੁੰਦੇ ਆ ਪ੍ਰੋਗਰਾਮ khabarsaar ਦੇ ਵਿੱਚ ਆਈ ਵਰਲਡ ਚੈਨਲ ਤੇ ਸਾਢੇ ਤਿੰਨ ਤੋਂ ਸਾਢੇ ਚਾਰ, ਤੇ ਸ਼ਨੀਚਰਵਾਰ ਦੀ ਇਹ ਹਾਜ਼ਰੀ ਜਿਹੜੀ ਹੁੰਦੀ ਹੈ ਉਹ ਰਿਕਾਰਡਡ ਹੁੰਦੀ ਹੈ। ਤੇ ਤਬੀਅਤ ਨਾਸਾਜ਼ ਹੋਣ ਕਰਕੇ ਮੈਂ ਇਸ ਗੱਲਬਾਤ ਨੂੰ ਅੱਜ ਸੀਮਤ ਰੱਖਣ ਦੀ ਗੁਸਤਾਖੀ ਕਰਾਂਗਾ। ਸੋ ਇਸ ਗੁਸਤਾਖੀ ਨੂੰ ਮਜਬੂਰੀ ਕਹਿ ਕੇ ਜਾਂ ਸਨੇਹ ਸਮਝ ਕੇ ਤੁਸੀਂ ਮੁਆਫ ਕਰ ਦੇਣਾ। ਗੱਲਾਂ ਦੀ ਸ਼ੁਰੂਆਤ ਉਸ ਗੱਲ ਤੋਂ ਕਿ ਜਿਸ ਗੱਲ ਤੋਂ ਬਿਨਾਂ ਕਦੇ ਕੋਈ ਗੱਲ ਸ਼ੁਰੂ ਨਹੀਂ ਸੀ ਹੁੰਦੀ। ਆ ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਹਫ਼ਤੇ ਪਹਿਲਾਂ, ਫਲਾਣਾ ਕਲਾਕਾਰ ਨਹੀਂ ਆਇਆ ਜੀ, ਫਲਾਣਾ ਪੱਤਰਕਾਰ ਕਿਉਂ ਨਹੀਂ ਪਹੁੰਚਿਆ ਜੀ। ਮਤਲਬ ਜਦੋਂ ਅਨਫੋਰਚੂਨੇਟਲੀ ਹੜ੍ਹ ਆਈ, ਬੜੀ ਮਤਲਬ ਕਿ ਗੱਲਬਾਤ ਸਾਰੇ ਪਾਸੇ ਇਹੋ ਚੱਲਦੀ ਰਹੀ, ਕਿਉਂਕਿ ਤਬਾਹੀ ਬਹੁਤ ਵੱਡੀ ਸੀ। ਜਿੱਥੇ ਡੈਮਾਂ ਦੇ ਦਰ ਰੁੜੇ, ਉੱਥੇ ਸੈਂਕੜੇ ਪਿੰਡ ਜਲਮਗਨ ਹੋ ਗਏ, ਲੱਖਾਂ ਲੋਕ ਤੇ ਲੱਖਾਂ ਏਕੜ ਫਸਲ ਪ੍ਰਭਾਵਿਤ ਹੋਈ ਇਸ ਦੇ ਨਾਲ। ਹਿਸਟਰੀ ਦਾ ਇਸ ਨੂੰ ਬਹੁਤ ਭਿਆਨਕ ਫਲੱਡ ਕਿਹਾ ਗਿਆ ਪੰਜਾਬ ਦੀ ਧਰਤੀ ਤੇ। ਤੇ ਮੈਂ ਪੰਜਾਬ ਬਾਰੇ ਅਕਸਰ ਕਹਿਣਾ ਹੁੰਦਾ ਕਿ ਪੰਜਾਬ 'ਚ ਦਰਿਆ ਨਹੀਂ, ਦਰਿਆਵਾਂ ਵਿੱਚ ਪੰਜਾਬ ਹੈ, ਤਾਂ ਹੀ ਇਸ ਨੂੰ ਪੰਜ ਆਬ ਕਿਹਾ ਜਾਂਦਾ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਪਰ ਹੁਣ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਹੈ ਜਿਹੜੇ ਹਰ ਗੱਲ ਤੇ ਕਮੈਂਟ, ਹਰ ਗੱਲ ਤੇ ਪੋਸਟ, ਹਰ ਗੱਲ ਤੇ ਟਿੱਪਣੀ ਕਿ ਬਈ ਫਲਾਣਾ ਨਹੀਂ ਆਇਆ, ਤੂੰ ਹੜ੍ਹਾਂ ਦੀ ਗੱਲ ਕਰ। ਅੱਜ ਤੁਸੀਂ ਕਿੰਨੀ ਕੁ ਗੱਲ ਕਰ ਰਹੇ ਹੋ ਸਾਹਮਣੇ? ਆਪਣੇ ਅੰਦਰ ਝਾਕ ਲੈਣਾ ਜੀ। ਮੈਂ ਕਿਸੇ ਨੂੰ ਕਦੇ ਲਾ ਕੇ ਗੱਲ ਕਹਿੰਦਾ ਜਾਂ ਤਾਂ ਨਹੀਂ ਕਰਦਾ ਛੇਤੀ ਕੀਤੀਆਂ, ਪਰ ਇੱਕ ਸੱਚ ਹੈ, ਤਥਾਤਮਕ ਸੱਚ ਹੈ। ਇਸ ਤਥਾਤਮਕ ਸੱਚ ਤੋਂ ਪ੍ਰੇਰਿਤ ਸਵਾਲ ਇਹ ਹੋਆ ਕਿ ਕੀ ਸਾਰੇ ਮਸਲੇ ਹੱਲ ਹੋ ਗਏ? ਕੀ ਉਹ ਜਿਹੜੇ ਲੋਕਾਂ ਦਾ ਵਸੇਬਾ ਹੋ ਚੁੱਕਾ ਹੈ, ਕੰਪਲੀਟਲੀ ਕੰਪਨਸੇਸ਼ਨ ਹੋ ਚੁੱਕਾ ਹੈ?
ਤੇ ਜੇ ਸਾਰਾ ਕੁਝ ਹੋ ਚੁੱਕਾ ਹੈ ਫਿਰ ਤੇ ਠੀਕ ਆ, ਬਟ ਜੇ ਨਹੀਂ, ਅਸੀਂ ਨਾ ਜਾਂਚ ਲਈ ਸਰਕਾਰ ਤੇ ਦਬਾਅ ਪਾਇਆ, ਨਾ ਅਸੀਂ ਭਰਪਾਈ ਬਾਰੇ ਹੁਣ ਕੋਈ ਫੋਲੋਅਪ ਲਿਆ, ਨਾ ਅਸੀਂ ਜਿਹੜੇ ਅਜਨਾਲਾ ਸੈਕਟਰ ਤੋਂ ਲੈ ਕੇ ਉਹ ਰਾਵੀ ਦੀ ਮਾਰ ਹੇਠ ਜਿਹੜੇ ਗੁਰਦਾਸਪੁਰ, ਪਠਾਨਕੋਟ, ਉਲੀਆਂ ਤੋਂ ਲੈ ਕੇ ਫਾਜ਼ਿਲਕਾ ਤੱਕ ਜਿਹੜੇ ਇਸ ਵੇਲੇ ਵੀ ਇੱਕ ਝਾਕ ਲਾ ਕੇ ਬੈਠੇ ਆ ਕਿ ਸ਼ਾਇਦ ਜ਼ਿੰਦਗੀ ਦੀ ਬੇੜੀ ਨੂੰ ਕੋਈ ਐਸਾ ਹੁਲਾਰਾ ਵੱਜੇ ਕਿ ਕਸ਼ਤੀ ਕਿਨਾਰੇ ਆ ਲੱਗੇ, ਕੀ ਅੱਜ ਸਭ ਕੁਛ ਉਹਨਾਂ ਤੱਕ ਪਹੁੰਚ ਰਿਹਾ, ਪੁੱਜ ਰਿਹਾ? ਕੁਝ ਵੱਡੇ ਸਵਾਲ ਨੇ। ਸਵਾਲ ਕਿਉਂ ਨੇ? ਮੇਰੀ ਗੱਲ ਨੂੰ ਗੌਰ ਨਾਲ ਸੁਣਿਓ। ਗਰਦੌਰੀ ਉਪਰੰਤ ਤਰਵੰਜਾ ਸੌ ਸੱਤ ਕਿੱਲੇ ਜ਼ਮੀਨ ਐਸੀ ਨਿਕਲੀ ਹੈ ਜਿਸ ਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ, ਯਾਨੀ ਉਹ ਦਰਿਆ ਬੁਰਦ ਹੋ ਗਏ, ਦਰਿਆ 'ਚ ਹੀ ਸਮਾ ਗਏ। ਕਿਹਦੀ ਪੈਲੀ ਕਿੱਥੇ, ਕਿਹਦੀ ਵੱਟ ਕਿੱਥੇ, ਕਿਹਦਾ ਬੰਨਾ ਕਿੱਥੇ, ਸਭ ਕੁਝ ਖਤਮ ਹੋ ਗਿਆ ਜੀ। ਇਹਦੇ ਵਿੱਚ ਅੰਮ੍ਰਿਤਸਰ 'ਚ ਪੰਦਰਾਂ ਸੌ ਪੰਦਰਾਂ ਕਿੱਲੇ, ਫਿਰੋਜ਼ਪੁਰ 'ਚ ਗਿਆਰਾਂ ਸੌ ਇੱਕ ਕਿੱਲਾ, ਗੁਰਦਾਸਪੁਰ 'ਚ ਪੰਜ ਸੌ ਚੁਤਾਲੀ ਕਿੱਲੇ। ਇੱਦਾਂ ਕੁੱਲ ਮਿਲਾ ਕੇ ਇਹ ਪੰਜ ਹਜ਼ਾਰ ਤੋਂ ਸਾਢੇ ਪੰਜ ਹਜ਼ਾਰ ਕਿੱਲੇ ਤੱਕ ਬਣਦੇ ਆ। ਬਹੁਤ ਵੱਡੀ ਗੱਲ ਹੈ ਜੀ। ਤੇ ਜਿਹੜੇ ਦਰਿਆਓਂ ਪਾਰ ਵਾਲੇ, ਦਰਿਆਓਂ ਪਾਰ ਵਾਲੇ ਵੀ ਨਾ ਸ਼ਬਦ ਇਸਤੇਮਾਲ ਕਰੀਏ, ਤਾਰੋਂ ਪਾਰ ਵਾਲੇ ਜਿਹੜੇ ਕਿਸਾਨ ਆ ਬਈ, ਉਹਨਾਂ ਤੇ ਤੇ ਆਪਣੇ ਰੋਣੇ ਨੇ ਨਾ ਇਸ ਵੇਲੇ। ਤੁਸੀਂ ਦੇਖੋ ਆਪਣੇ ਪੱਧਰ ਤੇ ਉਹ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਰੱਖ ਰਹੇ ਨੇ। ਕੱਚੀ ਗਰਦੌਰੀ ਵਾਲੇ ਜਿਹੜੇ ਆ, ਉਹਨਾਂ ਤੇ ਮੁਆਵਜ਼ਾ ਵੀ ਨਹੀਂ ਮਿਲੇਗਾ ਸ਼ਾਇਦ। ਮਤਲਬ ਕਿ ਇਹ ਦੇਖਣ ਦੀ ਜ਼ਰੂਰਤ ਹੈ ਕਿ ਮੁਆਵਜ਼ਾ ਨੀਤੀ ਵੀ ਵੈਸੀ ਹੈ ਕਿ ਜਿਹਦੇ ਵਿੱਚ ਪੰਜ ਕਿੱਲਿਆਂ ਤੋਂ ਵੱਧ ਮੁਆਵਜ਼ਾ ਮਿਲਦਾ ਹੀ ਨਹੀਂ। ਹੁਣ ਜਿਹਦੀ ਜ਼ਮੀਨ ਹੀ ਉਸਨੂੰ ਨਹੀਂ ਥਿਆ ਰਹੀ, ਉਸਨੂੰ ਕੀ ਦਿਓਗੇ? ਕਿਸ ਮੁਆਵਜ਼ਾ ਨੀਤੀ ਤਹਿਤ ਮੁਆਵਜ਼ਾ ਦਿਓਗੇ? ਸਵਾਲ ਇਹ ਹੈ। ਮੈਂ ਤਾਂ ਹੀ ਕਿਹਾ ਕਿ ਮੈਂ ਕਿਸੇ ਨੂੰ ਕੋਈ ਦੁਖੀ ਕਰਨ ਦੀ ਚਾਹਤ 'ਚ ਕੋਈ ਗੱਲ ਨਹੀਂ ਕਰ ਰਿਹਾ। ਮੇਰਾ ਜ਼ਮੀਰ ਤੱਕ, ਜ਼ਿਹਨ ਤੱਕ ਪੁੱਜਣ ਵਾਲਾ ਸਵਾਲ ਹੈ ਕਿ ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਬਚੀ, ਇੱਕ ਤੇ ਹੈ ਨਾ ਜਿਨ੍ਹਾਂ ਦੀ ਫਸਲ ਨਹੀਂ ਬਚੀ, ਉਹਨਾਂ ਨੂੰ ਤੁਸੀਂ ਕੰਪਨਸੇਟ ਕੀ ਕਰਦੇ ਹੋ, ਬਾਅਦ ਦੀ ਗੱਲ ਹੈ, ਪਰ ਜਦ ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਬਚੀ ਉਹਨਾਂ ਨੂੰ ਕੰਪਨਸੇਸ਼ਨ ਕੀ ਕਰੋਗੇ, ਕਿਵੇਂ ਟੋਲੋਗੇ? ਕਿਉਂਕਿ ਜੇ ਜ਼ਮੀਨ ਬਣਾਉਣ ਤੇ ਵੀ ਜਾਂ ਇੰਤਜ਼ਾਰ ਕਰੀਏ ਕਿ ਭਈ ਟਾਈਮ ਲੱਗੂਗਾ, ਤਾਂ ਫਿਰ ਉਦੋਂ ਤੱਕ ਉਹ ਖਾਣਗੇ ਕੀ? ਬੜਾ ਵੱਡਾ ਮਸਲਾ ਹੈ। ਸਭ ਤੋਂ ਵੱਡੀ ਗੱਲ ਇਹ ਆ ਕਿ ਪੀ ਏ ਯੂ ਨੇ ਸਾਫ਼ ਕਰ ਦਿੱਤਾ ਹੈ ਕਿ ਜੋ ਫਰਟਾਈਲ ਜ਼ਮੀਨ ਵਾਸਤੇ ਤੱਤ ਚਾਹੀਦੇ ਹੁੰਦੇ ਆ, ਜ਼ਰੂਰੀ ਤੱਤ ਚਾਹੀਦੇ ਹੁੰਦੇ ਹਨ, ਉਹਨਾਂ ਵਿੱਚ ਵੀ ਤੇਜ਼ੀ ਨਾਲ ਤਬਦੀਲੀ ਆਈ ਹੈ। ਮਤਲਬ ਖੇਤੀ ਵਿਗਿਆਨੀਆਂ ਨੇ ਸਿੱਟਾ ਕੱਢਿਆ ਹੈ ਕਿ ਭਾਈ ਫਰਟਾਈਲ ਜ਼ਮੀਨ ਵਾਸਤੇ ਜਿਹੜੇ ਜ਼ਰੂਰੀ ਤੱਤ ਚਾਹੀਦੇ ਆ, ਉਹਨਾਂ ਦੀ ਤਾਕਤ ਵੀ ਘਟ ਗਈ ਆ। ਅਸੀਂ ਉਸ ਨੂੰ ਕਿਵੇਂ ਪੂਰਾ ਕਰਾਂਗੇ? ਮੇਰੇ ਬਹੁਤ ਸਾਰੇ ਸਵਾਲ ਆ, ਬਹੁਤ ਇਹ ਡੂੰਘਾਈ ਤੋਂ ਆਏ ਸਵਾਲ ਨੇ ਸਾਨੂੰ ਕਿ ਕੀ ਸਰਕਾਰ, ਕੀ ਸਾਡੇ ਲੋਕ, ਸਾਡਾ ਮੀਡੀਆ, ਕੁਝ ਸਿੰਗਰ ਭਰਾ ਅੱਛਾ ਕੰਮ ਵੀ ਕਰਦੇ ਨੇ, ਨੋ ਡਾਊਟ, ਉਹਨਾਂ ਨੇ ਆ ਕੇ ਇਮਦਾਦ ਵਗੈਰਾ ਵੀ ਕੀਤੀ ਹੈ, ਕਿ ਉਹ ਹੌਲੀ ਹੌਲੀ ਹੁਣ ਆਪਣੀ ਚਾਲ ਅੱਗੇ ਚੱਲ ਕੇ ਤੇ ਤੁਰੇ ਜਾਣਗੇ ਤੇ ਜਿਹੜੇ ਉਹ ਲੋਕ ਇਸ ਤਰਾਸਦੀ ਨਾਲ ਤਬਾਹ ਹੋ ਗਏ ਨੇ, ਉਹ ਉੱਥੇ ਖਲੋਤੇ ਰਹਿ ਜਾਣਗੇ। ਸਵਾਲਾਂ ਨਾਲ ਸਵਾਲ ਇਹ ਹੈ। ਜੇ ਮੈਂ ਹੁਣ ਦੂਜੀ ਗੱਲ ਤੇ ਆਵਾਂ ਤਾਂ ਦੂਜੀ ਗੱਲ ਹੈ Mohammad Mustafa. ਉਹ ਮੁਸਤਫ਼ਾ, ਵੈਸੇ ਇੱਕ ਫਿਲਮ ਆਈ ਸੀਗੀ ਨਾਨਾ ਪਾਟੇਕਰ ਦੀ, ਗੁਲਾਮੇ ਮੁਸਤਫ਼ਾ, ਗਜ਼ਬ ਦੀ ਫਿਲਮ ਹੈ। ਉਹਦੇ ਵਿੱਚ ਇੱਕ ਗਾਣਾ ਬਹੁਤ ਸੋਹਣਾ, ਜਿਪਸੀ ਤੇ ਗਾਣਾ ਚੱਲਦਾ ਹੈ, ਮਨੀਸ਼ਾ ਨਾਲ ਉਹਦੇ ਅਦਾਕਾਰਾ ਸੀ ਵੀ ਨਾਨਾ ਦੇ, ਤੇਰਾ ਗਮ ਮੇਰਾ ਗਮ। ਕਿਤੇ ਫੁਰਸਤ ਮਿਲੇ ਤੇ ਜ਼ਰੂਰ ਸੁਣ ਲੈਣਾ। ਇਧਰ Mohammad Mustafa, ਐਸਾ ਨਾਮ ਕੰਟਰੋਵਰਸ਼ਲ ਰਿਹਾ, ਮੁਕਾਬਲਿਆਂ ਦੇ ਦੋਸ਼ ਕਿ ਝੂਠੇ ਮੁਕਾਬਲੇ, ਫਿਰ ਇਸ ਤੋਂ ਬਾਅਦ ਕਿ ਸਿਆਸੀ ਰਸੂਖ ਦੇ ਸਦਕਾ ਮਨ ਚਾਹੀਆਂ ਪੋਸਟਾਂ, ਮਨ ਚਾਹੇ ਨਜ਼ਾਰੇ, ਫਿਰ ਡੀਜੀ ਦੇ ਨਾਲ ਖਹਿ, ਕੈਪਟਨ ਅਮਰਿੰਦਰ ਸਿੰਘ ਨਾਲ ਪੰਗਾ, ਸਿੱਧੂ ਖੇਮੇ ਦੇ ਵੱਲ ਝੁਕਾ, ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਬੀਬੀ ਰਜ਼ੀਆ ਡਿਫੀਟ ਹੋ ਜਾਂਦੇ ਨੇ ਡਾਕਟਰ ਜ਼ਮੀਰ ਉਰ ਰਹਿਮਾਨ ਤੋਂ। ਉਸ ਤੋਂ ਬਾਅਦ ਪਰਿਵਾਰ ਪਾਸੇ ਹੋ ਜਾਂਦਾ, ਰਾਜਨੀਤੀ ਦੇ ਨਕਸ਼ੇ ਤੇ ਨਜ਼ਰ ਨਹੀਂ ਆਉਂਦਾ ਤੇ ਅਚਾਨਕ ਫਿਰ ਸੁਰਖੀਆਂ ਮਿਲਦੀਆਂ ਨੇ ਜਦੋਂ ਮੁਸਤਫ਼ਾ ਦਾ ਮੁੰਡਾ ਮਰ ਜਾਂਦਾ ਹੈ।
ਮੁਹੰਮਦ ਮੁਸਤਫ਼ਾ ਦੀ ਜਾਂਚ ਐਸਆਈਟੀ ਕਰ ਰਹੀ ਹੈ ਇਹਦੇ ਮੁੰਡੇ ਦੇ ਮਾਮਲੇ 'ਚ, ਸੌਰੀ, ਮੁਹੰਮਦ ਮੁਸਤਫ਼ਾ ਦੇ ਮਾਮਲੇ 'ਚ ਮੁਸਤਫ਼ਾ ਦੀ ਜਾਂਚ ਹੀ ਕਰ ਰਹੀ ਹੈ ਕਹਿ ਕਹਿ ਸਕਦੇ ਹਾਂ। ਮੁਹੰਮਦ ਮੁਸਤਫ਼ਾ ਦੇ ਮੁੰਡੇ ਦੇ ਮਾਮਲੇ 'ਚ ਹੁਣ ਜਾਂਚ ਇੱਕ ਐਸਆਈਟੀ ਕਰ ਰਹੀ ਹੈ ਤੇ ਇਹ ਮਾਮਲਾ ਸ਼ਾਇਦ ਹੋ ਸਕਦਾ ਹੈ ਕਿ ਕੇਂਦਰੀ ਏਜੰਸੀ ਦੇ ਪਾਸ ਚਲਾ ਜਾਵੇ। ਨੋਟਿਸ ਕਰਨ ਤੋਂ ਬਾਅਦ ਜਦੋਂ ਐਸਆਈਟੀ ਨੂੰ ਮੁਸਤਫ਼ਾ ਨਹੀਂ ਮਿਲੇ ਪੰਚਕੂਲਾ ਰਿਹਾਇਸ਼ ਜਿਹੜੀ ਇਹਨਾਂ ਦੀ ਹੈ, ਤਾਂ ਫਿਰ ਇਹਨਾਂ ਨੇ ਐਸਆਈਟੀ ਵਾਲਿਆਂ ਨੇ ਦੇਖਿਆ ਕਿ ਭਾਈ ਜਾਂਚ ਜ਼ਰੂਰੀ ਹੈ, ਕਿਉਂਕਿ ਪਰਿਵਾਰ ਸਹਾਰਨਪੁਰ ਬੈਠਾ ਹੋਇਆ ਹੈ ਕਿ ਚਲੋ ਚਲੇ ਸਹਾਰਨਪੁਰ। ਤਾਂ ਹੁਣ ਦੱਸਦੇ ਆ ਕਿ ਮੁਸਤਫ਼ਾ ਦੇ ਘਰ ਸਹਾਰਨਪੁਰ, ਜਿਹੜਾ ਜੱਦੀ ਪਿੰਡ ਹੈ ਮੁਸਤਫ਼ਾ ਦਾ, ਉਸ ਪਿੰਡ ਦੇ ਵਿੱਚ ਐਸਆਈਟੀ ਕੱਲ੍ਹ ਪਹੁੰਚੀ ਹੈ। ਗਿਆਰਾਂ ਕੁ ਵਜੇ ਦਾ ਟਾਈਮ ਸੀਗਾ, ਠੀਕ ਹੈ ਜੀ। ਤੇ ਸਹਾਰਨਪੁਰ ਦੇ ਵਿੱਚ ਸ਼ਾਇਦ ਮੇਰੇ ਖਿਆਲ ਦੇ ਨਾਲ ਇਹ ਹੋਇਆ ਕਿ ਇੱਕ ਡਾਇਰੀ, ਸੀਸੀਟੀਵੀ, ਕੋਈ ਡੀਵੀਆਰ ਵਗੈਰਾ ਜਾਂ ਮੋਬਾਈਲ ਫੋਨ, ਇਹਦੇ ਬਾਰੇ ਵੀ ਚਰਚਾਵਾਂ ਹਨ ਕਿ ਕੁਛ ਅਹਿਮ ਇਲੈਕਟ੍ਰੋਨਿਕ ਦਸਤਾਵੇਜ਼ ਸੌਂਪੇ ਗਏ ਹਨ। ਇਸ ਤੋਂ ਇਲਾਵਾ ਪਟਿਆਲੇ ਦੇ ਇੱਕ ਡੀ ਐਡਿਕਸ਼ਨ ਸੈਂਟਰ 'ਚ ਮੁਸਤਫ਼ਾ ਦੇ ਮੁੰਡੇ ਨੂੰ ਰੱਖਣ ਦੀ ਖਬਰ ਸੀ ਸਾਡੇ ਤੱਕ ਕਿ ਉਸ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਐਸਆਈਟੀ ਪਹੁੰਚੀ ਆ। ਉਹਨਾਂ ਨੇ ਡੂੰਘਾਈ ਦੇ ਨਾਲ ਉੱਥੋਂ ਪੁੱਛਿਆ, ਦੱਸਿਆ ਤੇ ਇੱਕ ਹਿਸਟਰੀ ਹੁੰਦੀ ਹੈ ਨਸ਼ਾ ਛੁਡਾਊ ਕੇਂਦਰਾਂ 'ਚ ਕਿਸੇ ਵੀ ਵਿਅਕਤੀ ਦੀ, ਉਹ ਹਿਸਟਰੀ ਦਰਜ ਕਰ ਲੈਂਦੇ ਨੇ। ਉਸ ਹਿਸਟਰੀ ਤੋਂ ਕਾਫੀ ਕੁਛ ਪਤਾ ਲੱਗ ਜਾਂਦਾ ਹੈ ਕਿ ਬੰਦੇ ਦੀ ਮਨੋਸਥਿਤੀ ਕਿਹੋ ਜਿਹੀ ਸੀ, ਉਹਦੇ ਅੰਦਰ ਥਾਟ ਕਿਸ ਤਰ੍ਹਾਂ ਦੇ ਚੱਲ ਰਹੇ ਸੀ, ਕਿਹੜਾ ਨਸ਼ਾ ਕਰ ਰਿਹਾ ਸੀਗਾ, ਕਿੰਨੀ ਮਿਕਦਾਰ 'ਚ ਕਰ ਰਿਹਾ ਸੀ, ਸੈਂਟਰ ਦੇ ਵਿੱਚ ਉਸ ਦਾ ਰਵੱਈਆ, ਉਸ ਦਾ ਵਿਹਾਰ ਕਿਸ ਤਰ੍ਹਾਂ ਦਾ ਸੀਗਾ ਤੇ ਆਦਿਕ ਗੱਲਾਂ ਜਿਹੜੀਆਂ ਕਿ ਜਾਂਚ ਦੇ ਵਿੱਚ ਸਹਾਈ ਸਿੱਧ ਹੋ ਸਕਦੀਆਂ ਨੇ, ਪਤਾ ਲੱਗ ਜਾਂਦੀਆਂ ਨੇ। ਤਾਂ ਸਾਰਾ ਰਿਕਾਰਡ ਵੀ ਮੈਨੂੰ ਪਤਾ ਲੱਗਿਆ ਕਿ ਡੀ ਐਡਿਕਸ਼ਨ ਸੈਂਟਰ ਦਾ ਵੀ ਐਸਆਈਟੀ ਨੇ ਆਪਣੇ ਕਬਜ਼ੇ ਹੇਠ ਲੈ ਲਿਆ ਹੈ। ਉਧਰ ਸ਼ਿਕਾਇਤਕਰਤਾ ਸ਼ਮਸ਼ੁਦੀਨ ਚੌਧਰੀ ਸਾਹਿਬ, ਚੌਧਰੀ ਸਾਹਿਬ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ। ਬੇਸ਼ੱਕ ਮੁਹੰਮਦ ਮੁਸਤਫ਼ਾ ਨੇ ਕਾਫੀ ਕਰੜੇ ਹਮਲੇ ਵੀ ਕੀਤੇ ਸਨ, ਹੁਣ ਮਾਮਲਾ ਜਿਹੜਾ ਹੈ ਉਹ ਜਾਂਚ ਤੱਕ ਪੁੱਜ ਗਿਆ, ਜਾਂਚ ਕਿਸ ਸਿੱਟੇ ਤੇ ਪੁੱਜਦੀ ਹੈ ਦੇਖਣਾ ਹੋਏਗਾ। ਪਰ ਇੱਕ ਬੜਾ ਵੱਡਾ ਸਵਾਲ ਹੈ, ਬੜਾ ਵੱਡਾ ਮੇਰੇ ਮਨ ਦੇ ਵਿੱਚ ਵੀ ਇਹ ਪ੍ਰਸ਼ਨ ਹੈ ਕਿ ਜੇ ਇਸ ਮਾਮਲੇ ਦੀ ਜਾਂਚ ਜਿਹਦੇ ਵਿੱਚ ਸ਼ਿਕਾਇਤਕਰਤਾ ਕੋਈ ਲਾਂਭਿਓ ਹੈ, ਤੇ ਕੀ ਜੋ ਮਤਲਬ ਕਿ ਇਸ ਵੇਲੇ ਇੱਕ ਵਿਵਾਦ ਚੱਲ ਰਿਹਾ ਹੈ ਕਥਿਤ ਵੀਡੀਓ ਦਾ, ਕਿ ਇਸ ਮਾਮਲੇ 'ਚ ਕੋਈ ਕੰਪਲੇਂਟ ਕਰਕੇ ਇਸ ਕੰਟੈਂਟ ਦੀ ਕੋਈ ਫੋਰੈਂਸਿਕ ਜਾਂਚ ਨਹੀਂ ਮੰਗ ਸਕਦਾ? ਇਹ ਮੇਰਾ ਇੱਕ ਬੜਾ ਵੱਡਾ ਸਵਾਲ ਹੈ। ਕੀ ਕੋਈ ਪਟੀਸ਼ਨ ਕਰਤਾ ਪਟੀਸ਼ਨ ਪਾ ਕੇ ਇਹ ਫੈਸਲਾ ਨਹੀਂ ਕਰਵਾ ਸਕਦਾ ਕੋਰਟ ਤੋਂ ਕਿ ਭਾਈ ਕੰਟੈਂਟ ਹਟਾਉਣ ਦਾ ਹੁਕਮ ਠੀਕ ਹੈ, ਸਿਰ ਮੱਥੇ ਹੈ, ਚੱਲਦਾ ਹੈ ਸਭ ਕੁਛ, ਪਰ ਪਹਿਲਾਂ ਸਿੱਧ ਤੇ ਹੋ ਜਾਵੇ ਕਿ ਕੰਟੈਂਟ ਜਿਹੜਾ ਹੈ ਉਹ ਛੇੜਛਾੜ ਕਰਕੇ ਬਣਾਇਆ ਗਿਆ। ਅਸੀਂ ਵੀ ਚਾਹੁੰਦੇ ਹਾਂ ਸਾਡੇ ਮੁੱਖ ਮੰਤਰੀ ਹੈ, ਉਹਨਾਂ ਦੀ ਛਵੀ, ਉਹਨਾਂ ਦੇ ਕਰੈਕਟਰ ਤੇ ਕੋਈ ਕਿਚੜ ਨਾ ਸੁੱਟੇ। ਤੇ ਇਸ ਕਰਕੇ ਇਹ ਸਵਾਲ ਉੱਠਦਾ ਹੈ ਕਿ ਜੇ Mohammad Mustafa ਦੇ ਮਾਮਲੇ 'ਚ ਤਾਂ ਹੋ ਸਕਦਾ ਹੈ ਤੇ ਉਹਦੇ 'ਚ ਕਿਉਂ ਨਹੀਂ? ਇਹ ਜ਼ਰੂਰ ਦੇਖਣ ਤੇ ਵੇਖਣ ਦੀ ਗੱਲ ਹੋਏਗੀ ਬਈ ਕੀ ਬਣਦਾ ਇਸ ਮਾਮਲੇ 'ਚ ਹੁਣ ਅੱਗੇ। ਤਰਨ ਤਾਰਨ ਦੀ ਚੋਣ ਦੀ ਜੇ ਗੱਲ ਕਰੀਏ ਤਾਂ ਫਾਈਨਲ ਲਿਸਟ ਆ ਗਈ ਹੈ ਜਿਹੜੇ ਹੁਣ ਇਸ ਦੌੜ ਦੇ ਵਿੱਚ ਦੌੜਨਗੇ। ਪੰਦਰਾਂ ਉਮੀਦਵਾਰ ਰਹਿ ਗਏ ਆ। ਮੈਂ ਕਾਹਲੀ ਦੇ ਨਾਲ ਨਾਂ ਪੜ੍ਹ ਦਿੰਦਾ। ਸੁਖਵਿੰਦਰ ਕੌਰ ਅਕਾਲੀ ਦਲ, ਹਰਜੀਤ ਸਿੰਘ ਸੰਧੂ ਭਾਜਪਾ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ, ਕਰਨਵੀਰ ਸਿੰਘ ਕਾਂਗਰਸ, ਸ਼ਾਮ ਲਾਲ ਗਾਂਧੀ ਸਚੋ ਸੱਚ ਪਾਰਟੀ, ਨੈਬ ਸਿੰਘ ਨੈਸ਼ਨਲ ਜਸਟਿਸ ਪਾਰਟੀ, ਅਰੁਣ ਕੁਮਾਰ ਖੁਰਮੀ ਰਾਜਪੂਤ ਆਜ਼ਾਦ, ਹਰਪਾਲ ਸਿੰਘ ਭੰਗੂ ਆਜ਼ਾਦ, ਹਰਬਿੰਦਰ ਕੌਰ ਉਸਮਾ, ਉਸਮਾ ਕਾਂਡ ਵਾਲੀ ਬੀਬੀ ਜਿਸਨੇ ਲਾਲਪੁਰਾ ਨੂੰ ਸਜ਼ਾ ਕਰਵਾਈ ਸੀ, ਐਡਵੋਕੇਟ ਕੋਮਲਪ੍ਰੀਤ ਸਿੰਘ ਆਜ਼ਾਦ, ਇਹ ਭਣੇਵੇਂ ਆ ਗਏ ਸੋਹਲ ਸਾਹਿਬ ਦੇ, ਜਿਨ੍ਹਾਂ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀਗੀ। ਜਸਵੰਤ ਸਿੰਘ ਸੋਹਲ ਆਜ਼ਾਦ, ਨੀਟੂ ਸ਼ਟਰਾਂ ਵਾਲਾ, ਇਹ ਤੇ ਆਜ਼ਾਦ ਹੁੰਦਾ ਹੀ ਹੈ, ਤੁਹਾਨੂੰ ਪਤਾ, ਆਜ਼ਾਦ ਪਰਿੰਦਾ ਹੈ ਭਾਈ। ਮਨਦੀਪ ਸਿੰਘ ਆਜ਼ਾਦ, ਮਨਦੀਪ ਸਿੰਘ ਖਾਲਸਾ, ਇਹ ਵੀ ਆਜ਼ਾਦ। ਦੋ ਮਨਦੀਪ ਸਿੰਘ ਨੇ ਇਸ ਚੋਣ ਮੈਦਾਨ 'ਚ, ਯਾਦ ਰੱਖਣਾ। ਅਤੇ ਇਸ ਤੋਂ ਇਲਾਵਾ ਵਿਜੇ ਕੁਮਾਰ, ਉਹ ਵੀ ਆਜ਼ਾਦ ਡਟੇ ਹੋਏ ਨੇ। ਠੀਕ ਹੈ ਜੀ, ਤਾਂ ਇਹ ਲਿਸਟ ਹੁਣ ਆ ਗਈ ਆਪਣੇ ਸਾਹਮਣੇ। ਇਸ ਦਰਮਿਆਨ ਇੱਕ ਸ਼ਿਕਾਇਤ ਵੀ ਆਪਣੇ ਸਾਹਮਣੇ ਆਈ ਹੈ ਕਿ ਤਰਨ ਤਾਰਨ ਦੇ ਐਸਐਸਪੀ ਬੀਬੀ ਰਵਜੋਤ ਗਰੇਵਾਲ ਜੀ ਨੂੰ ਬਦਲਾਉਣ ਵਾਸਤੇ ਵੀ ਅਕਾਲੀ ਦਲ ਨੇ ਚਾਰਾਜੋਈ ਸ਼ੁਰੂ ਕਰ ਦਿੱਤੀ ਹੈ। ਲਿਖਤੀ ਸ਼ਿਕਾਇਤ ਮੁੱਖ ਚੋਣ ਅਫਸਰ ਨੂੰ ਦੇ ਦਿੱਤੀ ਗਈ ਹੈ ਇਸ ਬਾਬਤ। ਤੇ ਇਸ ਸ਼ਿਕਾਇਤ ਦੇ ਵਿੱਚ ਇਕੱਲਾ ਐਸਐਸਪੀ ਦਾ ਹੀ ਨਾਮ ਨਹੀਂ ਹੈ, ਮੇਰੇ ਖਿਆਲ ਦੇ ਨਾਲ ਦੋ ਡੀਐਸਪੀਸ ਦਾ ਵੀ ਨਾਮ ਹੈ। ਤੁਹਾਨੂੰ ਯਾਦ ਹੋਣਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਹਰਮੀਤ ਸੰਧੂ ਹੁਰਾਂ ਦੀ ਸਿਆਸਤ ਦਾ ਇੱਕ ਢੰਗ ਆ। ਢੰਗ ਕੀ ਆ ਕਿ ਇਹ ਪਸੰਦੀਦਾ ਪੁਲਿਸ ਆਫੀਸਰਾਂ ਨੂੰ ਤਾਇਨਾਤ ਕਰਵਾਉਂਦੇ ਆ ਤਾਂ ਕਿ ਆਪਣੇ ਲੋਕਾਂ ਨੂੰ ਫੈਸਿਲਿਟੇਟ ਕੀਤਾ ਜਾਵੇ। ਠੀਕ ਹੈ ਨਾ ਜੀ? ਤਾਂ ਬੀਬੀ ਗਰੇਵਾਲ ਦੀ ਨਿਯੁਕਤੀ ਵੀ ਥੋੜਾ ਸਮਾਂ ਪਹਿਲਾਂ ਹੋਈ ਸੀ। ਡੀਐਸਪੀਸ ਬਾਰੇ ਮੈਂ ਤੁਹਾਨੂੰ ਦੱਸਤਾ ਸੀਗਾ ਕਿ ਕੁਝ ਐਸਐਚਓ, ਕੁਝ ਡਿਪਟੀ ਹਰਮੀਤ ਸੰਧੂ ਹੋਰਾਂ ਨੇ ਪਾਰਟੀ ਜੁਆਇਨ ਕਰਨ ਤੋਂ ਤੁਰੰਤ ਬਾਅਦ ਹੀ ਮੰਗ ਲਏ ਸਨ ਕਿ ਇਹਨਾਂ ਇਹਨਾਂ ਥਾਣਿਆਂ 'ਚ ਅਤੇ ਇਹਨਾਂ ਇਹਨਾਂ ਸਬ ਡਿਵੀਜ਼ਨਾਂ 'ਚ ਉਪ ਕਪਤਾਨ ਆਪਣੇ ਲਾ ਦਿਓ, ਬਸ ਗੱਲ ਬਣ ਜਾਏਗੀ। ਤਾਂ ਇਹ ਹੁਣ ਦੋ ਡੀਐਸਪੀਸ ਨੇ ਤੇ ਇੱਕ ਐਸਐਸਪੀ ਦੀ ਸ਼ਿਕਾਇਤ ਜਿਹੜੀ ਆ ਪਹੁੰਚੀ ਆ। ਦਲਾਂ ਦੀ ਰਣਨੀਤੀ ਤਿਆਰ ਹੈ। ਪੰਜਾਬ ਕਾਂਗਰਸ ਤੇ ਭਾਜਪਾ ਦੇ ਆਲਾ ਨੇਤਾ ਰਣਨੀਤੀ ਬਣਾ ਰਹੇ ਆ, ਅਕਾਲੀ ਪ੍ਰਚਾਰ ਦੇ ਵਿੱਚ ਰੁੱਝ ਰਹੇ ਆ, ਉਹਨਾਂ ਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਖਾਸੇ ਹੋਣਗੇ। ਆਮ ਆਦਮੀ ਪਾਰਟੀ ਦੇ ਤਾਂ ਚੋਣ ਪ੍ਰਚਾਰ 'ਚ ਕਹਿ ਲਓ ਕਿ ਲਾਟ ਹੀ ਨਿਕਲ ਰਹੀ ਹੈ। ਮਾਨ ਸਾਹਿਬ ਸੱਤ ਅੱਠ ਦਿਨ ਦੇ ਅੰਦਰ ਅੰਦਰ ਦੋ ਵਾਰੀ ਦੌਰਾ ਕਰ ਚੁੱਕੇ ਆ, ਪ੍ਰਚਾਰ ਕਰ ਚੁੱਕੇ ਆ। ਸੋ ਸੁਖਬੀਰ ਬਾਦਲ ਅਕਾਲੀ ਦਲ ਵੱਲੋਂ, ਮਾਨ ਸਾਹਿਬ ਇੱਧਰੋਂ, ਵੜਿੰਗ ਸਾਹਿਬ ਅਤੇ ਉਹਨਾਂ ਦੇ ਸਾਥੀ ਕਾਂਗਰਸ ਵੱਲੋਂ, ਭਾਜਪਾ ਆਪਣੇ ਕੁਛ ਮਤਲਬ ਕਿ ਮਜ਼ਬੂਤ ਚਿਹਰੇ ਮੈਦਾਨ 'ਚ ਉਤਾਰਨਾ ਚਾਹੁੰਦੀ ਹੈ। ਤਾਂ ਵਾਰਸ ਪੰਜਾਬ ਦੇ ਜਿਹੜੇ ਜਥੇਬੰਦੀ ਵਾਲੇ ਆ, ਹੁਣ ਉਹ ਸਿਆਸੀ ਜਥੇਬੰਦੀ ਕਹਿ ਲਈਏ ਕਿ ਉਹ ਤਾਂ ਲੰਮਾ ਸਮਾਂ ਪਹਿਲਾਂ ਹੀ ਆਪਣਾ ਪ੍ਰਚਾਰ ਸ਼ੁਰੂ ਕਰ ਚੁੱਕੇ ਸੀਗੇ। ਉਹਨਾਂ ਦੇ ਕੋਲ ਬੇਸ਼ੱਕ ਕੋਈ ਸਿਆਸੀ ਸਟਾਰ ਪ੍ਰਚਾਰਕ ਨਾ ਹੋਵੇ, ਪਰ ਉਹ ਦੋ ਚਾਰ ਚਿਹਰਿਆਂ ਤੇ ਜਿਹੜਾ ਕੇਂਦਰਿਤ ਰੱਖਦੇ ਨੇ ਇਲੈਕਸ਼ਨ ਨੂੰ, ਤਾਂ ਉਹ ਇਸ ਕੜੀ 'ਚ ਵੀ ਤੁਸੀਂ ਦੇਖੋਗੇ ਕਿ ਉਹਨਾਂ ਲਈ ਕਾਰਗਰ ਹੀ ਹੈ। ਤੋ ਇਸ ਤਰ੍ਹਾਂ ਕੁੱਲ ਮਿਲਾ ਕੇ ਇਹ ਹੁਣ ਤਰਨ ਤਾਰਨ ਦਾ ਜਿਹੜਾ ਚੋਣ ਅਖਾੜਾ ਹੈ ਭਖ ਜਾਏਗਾ। ਆਉਣ ਵਾਲੇ ਚਾਰ ਪੰਜ ਦਿਨਾਂ 'ਚ ਤੁਸੀਂ ਦੇਖਣਾ ਸ਼ਿਕਾਇਤਾਂ ਵੀ ਤੇਜ਼ ਹੋਣਗੀਆਂ। ਆਉਣ ਵਾਲੇ ਦਸ ਦਿਨਾਂ ਦੇ ਵਿੱਚ ਵਿੱਚ ਹੋਰ ਵੀ ਤੁਹਾਨੂੰ ਗੱਲਾਂ ਜਿਹੜੀਆਂ ਉਹ ਤੇਜ਼ੀ ਨਾਲ ਸੁਣਨ ਨੂੰ ਮਿਲਣਗੀਆਂ, ਤਰ੍ਹਾਂ ਤਰ੍ਹਾਂ ਦੀਆਂ ਦੰਦ ਕਥਾਵਾਂ ਚੱਲਣਗੀਆਂ। ਇੰਤਜ਼ਾਰ ਕਰਦੇ ਹਾਂ ਕੀ ਬਣਦਾ। ਸੋ ਮਾਫੀ ਇੱਕ ਵਾਰੀ ਫੇਰ ਮੰਗ ਲੈਣਾ ਕਿ ਹਾਲਾਤ ਮੇਰੇ ਸਿਹਤ ਪੱਖੋਂ ਠੀਕ ਨਹੀਂ ਸੀ। ਕੋਸ਼ਿਸ਼ ਕੀਤੀ ਹੈ ਕਿ ਗੈਰ ਹਾਜ਼ਰੀ ਨਾ ਹੀ ਹੋਵੇ। ਵੈਸੇ ਡਾਕਟਰ ਨੇ ਰੋਕਿਆ ਹੋਇਆ ਕਿ ਦੋ ਚਾਰ ਦਿਨ ਬਾਈ ਜੇ ਰੈਸਟ ਕਰ ਸਕਦਾ ਤਾਂ ਕਰ, ਪਰ ਕੰਮ ਤੇ ਚੱਲਦੇ ਹੀ ਰਹਿਣੇ ਚਾਹੀਦੇ ਆ। ਖੈਰ, ਢਿੱਲਾ ਮੱਠਾ ਸੀ, ਜਿੰਨੀ ਕੁ ਹਾਜ਼ਰੀ ਜਿਸ ਹਾਲਤ 'ਚ ਲੱਗੀ ਆ ਪ੍ਰਵਾਨ ਕਰਨਾ। ਸੋਮਵਾਰ ਤੋਂ ਫਿਰ ਮਿਲਦੇ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।